ਬੇਟੀਆਂ ਸਿਰਫ ਘਰ ਦੀਆਂ ਰੌਸ਼ਨੀਆਂ ਨਹੀਂ ਹੁੰਦੀਆਂ, ਉਹ ਸਮਾਜ ਲਈ ਰੋਲ ਮਾਡਲ ਵੀ ਬਣ ਸਕਦੀਆਂ ਨੇ। ਸਭ ਤੋਂ ਪਹਿਲਾਂ ਪੜ੍ਹਾਈ। ਜਦੋਂ ਬੇਟੀਆਂ ਪੜ੍ਹਦੀਆਂ ਨੇ ਤਾਂ ਉਹ ਅਗਲੀ ਪੀੜ੍ਹੀ ਲਈ ਰਾਹ ਖੋਲ੍ਹਦੀਆਂ ਨੇ। ਦੂਸਰਾ ਹੈ ਆਪਣੇ ਪੈਰਾਂ 'ਤੇ ਖੜ੍ਹਨਾ। ਜਦੋਂ ਬੇਟੀ ਆਪਣੀ ਕਮਾਈ ਕਰਦੀ ਹੈ ਤਾਂ ਉਹ ਖੁਦ ਲਈ ਨਹੀਂ, ਪਰਿਵਾਰ ਲਈ ਵੀ ਮਾਣ ਬਣਦੀ ਹੈ। ਅਤੇ ਤੀਸਰਾ ਹੈ ਆਪਣੇ ਸੁਪਨੇ ਪੂਰੇ ਕਰਨਾ। ਜਦੋਂ ਬੇਟੀ ਆਪਣੇ ਸ਼ੌਂਕ ਜਾਂ ਟੈਲੈਂਟ ਨੂੰ ਦਬਾਉਂਦੀ ਨਹੀਂ, ਸਗੋਂ ਉਸ ਨੂੰ ਉਚਾਈ ਤੱਕ ਲੈ ਜਾਂਦੀ ਹੈ, ਉਹ ਹੋਰ ਕੁੜੀਆਂ ਲਈ ਵੀ ਹੌਸਲਾ ਬਣਦੀ ਹੈ। ਅਤੇ ਸਭ ਤੋਂ ਵੱਡੀ ਗੱਲ, ਆਪਣੀ ਸੈਲਫ ਰਿਸਪੈਕਟ ਕਾਇਮ ਰੱਖਣਾ। ਜਿਹੜੀ ਬੇਟੀ ਆਪਣੀ ਇੱਜ਼ਤ ਦੀ ਰੱਖਿਆ ਕਰਦੀ ਹੈ, ਉਹੀ ਅਸਲ ਰੋਲ ਮਾਡਲ ਹੈ। ਬੇਟੀਆਂ ਨੂੰ ਮੌਕਾ ਮਿਲੇ ਤਾਂ ਉਹ ਸਿਰਫ ਘਰ ਨਹੀਂ, ਸਾਰੀ ਦੁਨੀਆ ਬਦਲ ਸਕਦੀਆਂ ਨੇ। ਤੁਸੀਂ ਵੀ ਆਪਣੀ ਬੇਟੀ ਨੂੰ ਹੌਸਲਾ ਦਿਓ, ਕਿਉਂਕਿ ਹਰ ਬੇਟੀ ਇੱਕ ਰੋਲ ਮਾਡਲ ਬਣ ਸਕਦੀ ਹੈ। ਜੇ ਤੁਸੀਂ ਵੀ ਮੰਨਦੇ ਹੋ ਕਿ ਬੇਟੀਆਂ ਨੂੰ ਸਪੋਰਟ ਕਰਨਾ ਜ਼ਰੂਰੀ ਹੈ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਹੋਰ ਮੋਟੀਵੇਸ਼ਨਲ ਗੱਲਾਂ ਲਈ ਚੈਨਲ Punjabi Women Talks ਨੂੰ ਸਬਸਕ੍ਰਾਈਬ ਜ਼ਰੂਰ ਕਰੋ।